ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅੱਜਕੱਲ੍ਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਇਹ ਖਾਸਮ ਖਾਸ ਵਿਆਹ। ਜੀ ਹਾਂ, ਹਰ ਕੋਈ ਇਸ ਦੇ ਉੱਤੇ ਟਿੱਪਣੀ ਕਰ ਰਿਹਾ। YouTube ਦੇ ਜਿੰਨੇ ਵੀ ਗਿਆਨਕਾਰ ਨੇ, ਹਰ ਇੱਕ ਬੰਦਾ ਆਪੋ ਆਪਣੀ ਵਿਚਾਰ ਦੱਸ ਰਿਹਾ ਹੈ। ਇੱਥੋਂ ਤੱਕ ਕਹਿ ਦਿੱਤਾ ਕਿ ਇਹਨਾਂ ਦਾ ਸਾਰਾ ਪਰਿਵਾਰ ਬਾਹਰ ਚਲਾ ਗਿਆ ਤੇ ਬਾਬਾ ਇੱਥੇ ਇਕੱਲਾ ਰਹਿ ਗਿਆ, ਇਸ ਕਰਕੇ ਉਸਨੇ ਮੁੜ ਆਹ ਕੰਮ ਕਰ ਦਿੱਤਾ। ਜੀ ਹਾਂ, ਤੇ ਕਈਆਂ ਨੇ ਇਹ ਕਹਿ ਦਿੱਤਾ ਕਿ ਉਹਨਾਂ ਦੇ ਪਰਿਵਾਰ ਦੇ ਆਪਸ 'ਚ ਬਣਦੀ ਨਹੀਂ, ਤਾਂ ਬਾਬੇ ਨੇ ਮੁੜ ਦੂਸਰਾ ਵਿਆਹ ਕਰਵਾ ਲਿਆ। ਤੇ ਕਈਆਂ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਬਾਬੇ ਦੀ ਰੋਟੀ ਰੋਜੀ ਦਾ ਨਹੀਂ ਸਰਦਾ, ਤਾਂ ਬਾਬੇ ਨੇ ਮੁੜ ਵਿਆਹ ਕਰਵਾ ਲਿਆ ਤਾਂ ਕਿ ਉਸਨੂੰ ਕੋਈ ਰੋਟੀਆਂ ਪਕਾਉਣ ਵਾਲੀ ਮਿਲ ਸਕੇ। ਦੋਸਤੋ, ਇਹ ਸਾਰੀਆਂ ਗੱਲਾਂ ਤੋਂ ਹਟ ਕੇ ਤੁਹਾਨੂੰ ਸੱਚ ਦੱਸ ਦਿੰਦੇ ਹਾਂ ਕਿ ਇਹ ਵਿਆਹ ਦੇ ਵਿੱਚ ਕੀ ਖਾਸਮ ਖਾਸ ਰਾਜ ਹੈ। ਜਿੰਨੀਆਂ ਵੀ ਅਫਵਾਹਾਂ ਤੁਸੀਂ YouTube ਤੇ ਖਬਰਾਂ ਪੜ੍ਹਦੇ ਹੋ, ਸਭ ਤੋਂ ਪਹਿਲਾਂ ਤੁਹਾਡੇ ਅੱਗੇ ਰਿਕੁਐਸਟ ਕਰਦੇ ਹਾਂ ਕਿ ਖਬਰਾਂ ਦੀ ਤਸਦੀਕ ਕਰ ਲਿਆ ਕਰੋ। ਜਿਹੜੇ ਚੈਨਲ 'ਤੇ ਤੁਸੀਂ ਖਬਰਾਂ ਜਾਂ ਵੀਡੀਓ ਦੇਖਦੇ ਹੋ, ਉਹ ਕੁਝ ਵਿਊਜ਼ ਲੈਣ ਦੇ ਚੱਕਰ ਦੇ ਵਿੱਚ ਕੁਝ ਵੀ ਪਬਲਿਸ਼ ਕਰ ਦਿੰਦੇ ਨੇ। ਪਰ ਇਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਵਿਆਹ ਦੋਹਾਂ ਜੀਆਂ ਦੀ ਆਪਸੀ ਸਹਿਮਤੀ ਦੇ ਨਾਲ ਹੋਇਆ ਹੈ, ਦੋਹਾਂ ਪਰਿਵਾਰਾਂ ਦੀ ਆਪਸੀ ਸਹਿਮਤੀ ਦੇ ਨਾਲ ਹੋਇਆ ਹੈ। ਇਸ ਦੇ ਵਿੱਚ ਕਿਸੇ ਦੇ ਵੀ ਬੱਚਿਆਂ ਨੂੰ ਕੋਈ ਵੀ ਇਤਰਾਜ਼ ਨਹੀਂ ਹੈ। ਇਹ ਦੋਨੋਂ ਪਰਿਵਾਰ ਵਿਦੇਸ਼ ਦੇ ਵਿੱਚ ਪਹਿਲਾਂ ਤੋਂ ਹੀ ਸੈਟਲ ਨੇ ਤੇ ਇੱਕ ਦੂਜੇ ਨੂੰ ਕਾਫੀ ਲੰਮੇ ਸਮੇਂ ਤੋਂ ਜਾਣਦੇ ਨੇ। ਸਭ ਤੋਂ ਵੱਡੀ ਗੱਲ ਕਿ ਜੀਵਨ ਸਾਥੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਰੂਰੀ ਹੈ। ਉਮਰ ਚਾਹੇ ਕੋਈ ਵੀ ਹੋਵੇ, ਬੰਦੇ ਨੂੰ ਆਪਣੇ ਜੀਵਨ ਸਾਥੀ ਚਾਹੀਦਾ ਹੈ। ਦੋਸਤੋ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਨਾ।